ਹੈਲੋ ਜੀ, welcome back to my channel, welcome back to my vlogs. I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਜਿਨ੍ਹਾਂ ਨੂੰ ਗੁੱਡ ਮਾਰਨਿੰਗ ਹੈ, ਉਹਨਾਂ ਦੀ ਗੁੱਡ ਮਾਰਨਿੰਗ, ਜਿਨ੍ਹਾਂ ਨੂੰ ਗੁੱਡ ਨਾਈਟ ਹੈ, ਉਹਨਾਂ ਦੀ ਗੁੱਡ ਨਾਈਟ। Because ਜਿਹੜੇ ਮੇਰੇ ਵਲੌਗ ਵੇਖਦੇ ਆ, ਕੁਝ ਲੋਕ ਹੁੰਦੇ ਇੰਡੀਆ ਤੋਂ, ਸੋ ਉਹਨਾਂ ਲਈ ਟਾਈਮ ਡਿਫਰੈਂਸ ਦਾ ਮੈਂ ਦੋਨਾਂ ਵਿਸ਼ ਕਰਦੀ ਹਾਂ, good morning and good night. Maybe ਕਿਸੇ ਕੋਲ ਗੁੱਡ ਆਫਟਰਨੂਨ ਵੀ ਹੋਵੇ, ਰਾਈਟ? ਸੋ I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਮੈਂ ਜਸਟ ਹੁਣੀ ਕੰਮ ਤੋਂ ਆਈ ਸੀਗੀ। ਕੰਮ ਤੋਂ ਆ ਕੇ ਜਸਟ ਹੁਣੀ ਮੈਂਨੇ ਸ਼ਾਵਰ ਲਿਆਗਾ। ਤੇ ਹਜੇ ਮੈਂਨੇ ਸੋਚਿਆ ਸੀਗਾ ਕਿ ਮੈਂ ਖਾਣਾ ਬਣਾਉਣ ਜਾਨੀ ਆ ਉੱਪਰ, ਪਰ ਮੈਂ ਕਿਹਾ ਚੱਲ ਮੈਂ ਪਹਿਲਾਂ ਵਲੌਗ ਸ਼ੂਟ ਕਰ ਲਾਂ ਤੇ ਮੈਂ ਫਿਰ ਜਾਨੀ ਆ ਉੱਪਰ। ਮਨਵੀਰ ਆਈ ਸੀ ਪੁੱਛਣ, ਕਹਿੰਦੇ ਆਪਾਂ ਕੀ ਬਣਾਉਣਾ ਵਾ। ਸੋ ਮੈਂ ਉਹਨੂੰ ਕਿਹਾ ਸੀਗਾ ਕਿ ਆਪਾਂ ਵਾਈਟ ਚਣੇ ਬਣਾ ਲੈਨੇ ਆ, ਕਿਉਂਕਿ ਪਤਾ ਕੀ ਹੈ, ਮੈਂ ਥੋੜਾ ਜਿਹੜਾ ਵੀਕ ਸੀਗੀ, ਉਹ ਬਾਹਰ ਗਈ ਹੋਈ ਸੀਗੀ, ਉਹਦੇ ਕਰਕੇ ਨਾ ਮੈਨੂੰ ਜਿਹੜਾ ਗਰੋਸਰੀ ਕਰਨ ਦਾ ਨਾ ਟਾਈਮ ਨਹੀਂ ਲੱਗਿਆ। ਜਿੰਨੀ ਕੁ ਮਤਲਬ ਚਾਹੀਦੀ ਸੀ, ਮੈਂ ਮਨਵੀਰ ਨੂੰ ਲੈ ਕੇ ਆਲਰੇਡੀ ਦੇ ਗਈ ਸੀਗੀ। ਲਾਈਕ ਜਿੱਦਾਂ ਪਿਆਜ਼, ਆਲੂ ਵਗੈਰਾ ਕੁਝ ਖਤਮ ਸੀਗਾ, ਮੈਗੀ ਸੀਗੀ, ਹਨਾ, ਇਹ ਖਾਂਦੀ ਰਹਿੰਦੀ ਆ। ਸੋ ਉਹ ਜਿਹੜਾ ਸਮਾਨ ਸੀ, ਉਹ ਮੈਂ ਲੈ ਕੇ ਆਲਰੇਡੀ ਪਹਿਲਾਂ ਲੈ ਕੇ ਮਤਲਬ ਰੱਖ ਦਿੱਤਾ ਸੀ ਘਰ। ਹੁਣ ਗਰੋਸਰੀ ਨੂੰ ਟਾਈਮ ਨਹੀਂ ਲੱਗਾ। ਲਾਈਕ ਮੈਂ ਫਰਾਈਡੇ ਆਈ ਸੀਗੀ ਤੇ ਫਰਾਈਡੇ ਆ ਕੇ ਮੈਂ ਸੈਟਰਡੇ ਕੰਮ ਤੇ ਸੀ ਸਾਰਾ ਦਿਨ, ਤੇ ਅੱਜ ਸੰਡੇ ਆ ਤੇ ਅੱਜ ਸੰਡੇ ਵੀ ਸਾਰਾ ਦਿਨ ਕੰਮ ਤੇ ਸੀ। ਜਸਟ 7:30 ਹੋਏ ਆ ਹੁਣ ਤੇ ਮੈਂ 7 ਵਜੇ ਦੇ ਨਾਲ ਘਰ ਆਈ ਸੀਗੀ। ਸੋ ਦੇਖੂੰਗੀ ਸ਼ਾਇਦ ਕੱਲ ਜਾਂ ਪਰਸੋਂ ਟਾਈਮ ਲੱਗਿਆ ਤੇ ਗਰੋਸਰੀ ਕਰਕੇ ਆਵਾਂਗੇ, ਕਿਉਂਕਿ ਸਬਜ਼ੀਆਂ ਵਗੈਰਾ ਲੈ ਕੇ ਆਉਣ ਵਾਲੀਆਂ ਨੇ। ਪਤਾ ਮੈਂਨੇ ਨਾ ਲਾਸਟ ਟਾਈਮ ਸੈਲਡ ਲੈ ਕੇ ਆਂਦਾ ਸੀਗਾ, ਮੈਨੂੰ ਜਿਹੜਾ ਬਹੁਤ ਵਧੀਆ ਲੱਗਦਾ, ਮਿਕਸ ਹੁੰਦਾ ਤੇ ਆਲਰੇਡੀ ਉਹ ਜਿੱਦਾਂ ਕਹਿੰਦੇ ਚੌਪਡ ਵੈਜੀਟੇਬਲਸ ਹੁੰਦੀਆਂ ਉਹਦੇ ਵਿੱਚ, ਲਾਈਕ ਕੀ ਕਹਿੰਦੇ ਹੁੰਦੇ ਆ ਉਹਨੂੰ, ਕੈਬੇਜ, ਹਾਂ ਕੈਬੇਜ ਹੁੰਦੀ ਆ, ਰੈੱਡ ਕੈਬੇਜ ਹੁੰਦੀ ਆ, ਗ੍ਰੀਨ ਕੈਬੇਜ ਹੁੰਦੀ ਆ, ਤੇ ਉਹ ਜਿਹੜੇ ਹੁੰਦੇ ਆਗੇ ਕੌਰਨ ਹਨਾ, ਤੇ ਉਹ ਹੁੰਦੇ ਆ ਲਾਈਕ ਮੱਕੀ ਦੇ ਦਾਣੇ ਜੇ ਹੁੰਦੇ ਆ, ਮੈਨੂੰ ਉਹ ਵਧੀਆ ਲੱਗਦੇ ਆ, ਲਾਈਕ ਸਵੀਟ ਜਿਹਾ ਹੋ ਜਾਂਦਾ ਟੇਸਟ ਉਹਦੇ ਵਿੱਚ, ਤੇ ਉਹਦੇ ਨਾਲ ਇੱਕ ਸੌਸ ਦਿੱਤੀ ਜਾਂਦੀ ਆ ਤੇ ਉਹ ਸੌਸ ਨਾ ਵਿੱਚ ਮਿਕਸ ਕਰਕੇ ਬਹੁਤ ਸਵਾਦ ਲੱਗਦੀ ਆ। ਪਰ ਜਦੋਂ ਮੈਂ ਤੇ ਮੇਰੀ ਫਰੈਂਡ ਰਹਿੰਦੇ ਹੁੰਦੇ ਸੀ ਨਾ, ਤੇ ਅਸੀਂ ਸੈਲਡ ਤੇ ਉਹ ਲੈ ਆਉਣਾ, ਪਰ ਜਿਹੜੀ ਆਪਾਂ ਮਤਲਬ ਜਿਹੜਾ ਮਿਕਸਚਰ ਹੁੰਦਾ, ਲਾਈਕ ਸੌਸ ਜਿਹੜੀ ਹੁੰਦੀ ਆ, ਜਿਹੜੀ ਕਰੀਮ ਜੀ ਹੁੰਦੀ ਆ ਨਾਲ ਹਨਾ, ਸੋ ਉਹ ਆਪਾਂ ਲੈ ਕੇ ਆਈ ਦੀ ਸੀਗੀ। ਜਿੱਦਾਂ ਕਹਿ ਦਈਏ ਕਿ ਉਹ ਅਲੱਗ ਤੋਂ ਨਾ ਇੱਕ ਸਪਿਨਚ ਵਾਲੀ ਆਉਂਦੀ ਸੀਗੀ, ਸਪਿਨਚ ਕਰੀਮ, ਤੇ ਆਪਾਂ ਉਹ ਸੈਲਡ ਵਿੱਚ ਮਿਕਸ ਕਰਕੇ ਖਾ ਲਈਦੀ ਸੀਗੀ। ਤੇ ਉਹ ਜਿਹੜਾ ਟੇਸਟ ਸੀ ਨਾ ਸੈਲਡ ਦਾ, ਮਾਈ ਗॉड, ਮੈਂ ਦੱਸ ਨਹੀਂ ਸਕਦੀ ਕਿ ਉਹ ਮੈਨੂੰ ਇੰਨਾ ਜ਼ਿਆਦਾ ਟੇਸਟੀ ਲੱਗਦਾ। ਤੇ ਇਸ ਵਾਰ ਮੈਂ ਸੋਚਦੀ ਹਾਂ ਜਦੋਂ ਮੈਂ ਸੈਲਡ ਲੈਣ ਗਈ ਨਾ, ਤੇ ਮੈਂ ਉਹ ਜਿਹੜੀ ਸੌਸ ਆ ਨਾ ਅਲੱਗ ਤੋਂ ਬਾਏ ਕਰੂੰਗੀ। ਤੇ ਜਿਹੜਾ ਕਿ ਮੈਂ ਮਤਲਬ ਮੈਨੂੰ ਨਾ ਉਹ ਜਿੱਦਾਂ ਕਹਿੰਦੇ ਕਿਸੇ ਚੀਜ਼ ਦੀ ਕਹਿੰਦੇ ਹੁੰਦੇ, ਭਾਵੇਂ ਕੁਛ ਨਾ ਖਾਵਾਂ ਮੈਂ, ਜਿੰਨਾ ਟਾਈਮ ਉਹ ਘਰੇ ਚੀਜ਼ ਪਈ ਹੈ। ਸ਼ਾਇਦ ਆਪਣਾ ਨਾ ਹੁੰਦਾ ਏਦਾਂ, ਸ਼ਾਇਦ ਤੁਹਾਡੇ ਨਾਲ ਵੀ ਹੁੰਦਾ ਹੋਊਗਾ ਹਨਾ, ਜਿੱਦਾਂ ਮੈਂ ਕੋਈ ਚੀਜ਼ ਬਾਏ ਕਰ ਲੈਂਦੀ ਆ, ਗਰੋਸਰੀ ਚ ਲੈ ਆਉਣੀ ਆ, ਉਦੋਂ ਮੇਰਾ ਮਨ ਕਰਦਾ ਕਿ ਇਹ ਮੈਂ ਲੈਣੀ ਆ ਤੇ ਮੈਂ ਖਾਣੀ ਆ। ਬਟ ਜਦੋਂ ਆਪਾਂ ਹਨਾ ਵਾਪਸ ਘਰ ਆਈਦਾ ਗਾ ਤੇ ਜਾਂ ਤਾਂ ਟਾਈਮ ਨਹੀਂ ਲੱਗਦਾ, ਜਦੋਂ ਮਤਲਬ ਉਹ ਸਾਹਮਣੇ ਪਈ ਹੁੰਦੀ ਆ ਨਾ, ਉਹਨੂੰ ਮਤਲਬ ਛੇੜਨ ਨੂੰ ਵੀ ਦਿਲ ਨਹੀਂ ਕਰਦਾ ਕਿ ਆਪਾਂ ਸੋਚਦੇ ਆ ਯਾਰ ਨਹੀਂ, ਮੂਡ ਨਹੀਂ ਆ। ਮੇਰੇ ਨਾਲ ਬਹੁਤ ਵਾਰੀ ਹੁੰਦਾ, ਮੈਂ ਗਰੋਸਰੀ 'ਚ ਕੁਛ ਐਦਾਂ ਦੀਆਂ ਚੀਜ਼ਾਂ ਲੈ ਲੈਂਦੀ ਆ ਮੈਂ ਸੋਚਦੀ ਹਾਂ ਕਿ ਮੈਂ ਇਹ ਟਰਾਈ ਕਰੂੰ, ਹਨਾ। ਤੇ ਬਾਅਦ 'ਚ ਜਿੱਦਾਂ ਕਿ ਉਹ ਸੈਲਡ ਪਿਆ, ਮੈਨੂੰ ਟਾਈਮ ਨਹੀਂ ਲੱਗਾ ਕਿ ਹਾਂ ਸ਼ਾਇਦ ਮੈਂ ਅੱਜ ਵੇਖਦੀ ਹਾਂ, ਉਹਨੂੰ ਓਪਨ ਕਰਦੀ ਹਾਂ, ਪਰ ਮੇਰਾ ਅੱਜ ਵੀ ਮੂਡ ਨਹੀਂ ਹੈ ਸੈਲਡ ਖਾਣ ਦਾ, ਕਿਉਂਕਿ ਨਾ ਸ਼ਾਮ ਨੂੰ ਅਸੀਂ ਕੰਮ ਤੇ ਸੀਗੇ ਤੇ ਆਪਾਂ ਬਾਹਰੋਂ ਪੀਜ਼ਾ ਖਾ ਲਿਆ ਸੀਗਾ। ਸੋ ਮੈਨੂੰ ਕੋਈ ਜ਼ਿਆਦਾ ਭੁੱਖ ਨਹੀਂ, ਸ਼ਾਮ ਜਿਹੇ ਨੂੰ ਹੀ ਖਾਧਾ ਸੀਗਾ, ਲਾਈਕ ਅਰਾਊਂਡ 4 ਦੇ ਕਰੀਬ। ਸੋ ਮੈਨੂੰ ਭੁੱਖ ਨਹੀਂ ਸੀਗੀ ਹੁਣ, ਤੇ ਮੈਂ ਫਿਰ ਵੀ ਹਨਾ, ਕਿਉਂਕਿ ਕੱਲ੍ਹ ਮਾਰਨਿੰਗ ਜਾਣਾ ਗਾ, ਤੇ ਮਾਰਨਿੰਗ ਮੈਂ ਸੋਚਦੀ ਹਾਂ ਕਿ ਮੈਂ ਜਿਹੜਾ ਡਿਨਰ ਆ ਨਾ, ਸੌਰੀ, ਹਾਂ, ਡਿਨਰ ਹੁਣ ਕਰ ਲਵਾਂਗੇ, ਤੇ ਮੈਂ ਮਾਰਨਿੰਗ ਦਾ ਜਿਹੜਾ ਦਾਲ ਸਬਜ਼ੀ ਹੈ ਨਾ ਘਰੋਂ ਲੈ ਕੇ ਜਾਇਆ ਕਰਾਂ, ਕਿਉਂਕਿ ਜਿਹੜਾ ਮੈਂ ਨਾ ਜੰਕ ਫੂਡ ਬਹੁਤ ਈਟ ਕਰਦੀ ਹਾਂ, ਮੈਂ ਬਹੁਤ ਜ਼ਿਆਦਾ ਜੰਕ ਫੂਡ ਖਾਣ ਲੱਗ ਗਈ ਹਾਂ ਬਾਹਰੋਂ, ਹਨਾ। ਲਾਈਕ ਮੈਂ ਕੌਫੀ ਹਮੇਸ਼ਾ, ਮਤਲਬ ਮੈਂ ਮਿੱਠਾ ਥੋੜ੍ਹਾ ਅਵੋਇਡ ਕੀਤਾ, ਤੇ ਮੈਂ ਮਿੱਠਾ ਨਾ ਖਾਣ ਕਰਕੇ ਜਿਹੜਾ ਹੈਗਾ ਕੌਫੀ ਨਾ ਮੈਂ ਫਿੱਕੀ ਲੈਂਦੀ ਹਾਂ, ਪੀਂਦੀ ਬਹੁਤ ਜ਼ਰੂਰ ਹੈ ਮੈਂ ਟਿਮ ਤੋਂ, ਕਿਉਂਕਿ ਜੇ ਮੈਂ ਨਾ ਪੀਵਾਂ ਨਾ ਮੈਨੂੰ ਇੱਦਾਂ ਹੁੰਦਾ ਕਿ ਯਾਰ ਮੈंने ਕੌਫੀ ਨਹੀਂ ਪੀਤੀ ਹੈਗੀ। ਤੇ ਮੈਂ ਜਦੋਂ ਆਪਣਾ ਡੇ ਸਟਾਰਟ ਕਰਨਾ ਕੰਮ ਦਾ, ਤੇ ਮੈਂ ਸ਼ੁਰੂ ਹੀ ਮਤਲਬ ਕੰਪਨੀ ਤੋਂ ਬਾਅਦ ਜਦੋਂ ਆਪਾਂ ਕੰਮ ਤੇ ਜਾਈਦਾ ਵਾ, ਉਹ ਤੋਂ ਬਾਅਦ ਮੈਂ ਆਪਣਾ ਜਿਹੜਾ ਡੇ ਆ ਉਹ ਹਮੇਸ਼ਾ ਟਿਮ ਤੋਂ ਸਟਾਰਟ ਕਰਦੀ ਹਾਂ ਆਲਮੋਸਟ। ਜੇ ਮੈਂ ਨਾ ਕਰਾਂ ਕੋਈ ਟਿਮ ਤੇ ਮਤਲਬ ਮੇਰੇ ਨਾਲ ਕੋਈ ਇੱਦਾਂ ਦਾ ਬੰਦਾ ਹੋਵੇ ਜਿੱਦਾਂ ਕਿ ਉਹ ਕਹਿੰਦਾ ਕਿ ਨਹੀਂ ਮੈਂ ਤੇ ਟਿਮ ਤੇ ਪੀਣਾ ਨਹੀਂ ਹੈ ਕੁਛ, ਹਨਾ। ਬਟ ਸਮਟਾਈਮਸ ਮੈਂ ਜਾਂਦੀ ਹਾਂ, ਕਈ ਵਾਰ ਫਿਰ ਮੈਂ ਸੋਚਦੀ ਹਾਂ ਯਾਰ ਛੱਡ ਪਰਾਂ, ਫਿਰ ਪੀ ਲਾਂਗੀ, ਹਨਾ। ਤੇ ਬਾਅਦ 'ਚ ਨਾ ਮੈਨੂੰ ਇੱਦਾਂ ਹੁੰਦਾ ਕੰਮ ਤੇ ਨਾ, ਜਿੱਦਾਂ ਕਹਿੰਦੇ ਤੋੜ ਲੱਗਦੀ ਹੈ ਕਿਸੇ ਚੀਜ਼ ਦੀ, ਮੈਨੂੰ ਕੌਫੀ ਦੀ ਤੋੜ ਲੱਗਦੀ ਆ ਕਿ ਮੈਂ ਕੌਫੀ ਪੀਣੀ ਆ ਤੇ ਮੈਂ ਕੌਫੀ ਪੀ ਕੇ ਕੰਮ ਕਰਨਾ। ਮੈਂ ਸੁਬਾਹ ਜਿਹੜੀ ਹੈ ਨਾ ਬਲੈਕ ਕੌਫੀ ਆਲਰੇਡੀ ਕੰਮ ਤੇ ਪੀ ਕੇ ਜਾਂਦੀ ਆ, black coffee without sugar, ਹਨਾ, ਜਸਟ ਬਲੈਕ ਕੌਫੀ। ਤੇ ਉਹਦੇ ਬਿਨਾਂ ਵੀ ਲਾਈਕ ਜੇ ਮੈਂ ਉਹਨੂੰ ਵੀ ਛੱਡਦੀ ਆ ਨਾ, ਤੇ ਮੈਨੂੰ ਉਹ ਤੋਂ ਵੀ ਐਂ ਹੁੰਦਾ ਕਿ ਯਾਰ ਉਹ ਮੈਨੂੰ ਮਤਲਬ ਮੇਰੇ ਫਰੈਂਡਸ ਕਹਿੰਦੀਆਂ ਨੇ ਕਿ ਤੂੰ ਬਲੈਕ ਕੌਫੀ ਕਿੱਦਾਂ ਪੀ ਲੈਂਦੀ ਆ ਨਾ, ਲਾਈਕ ਕੌੜੀ ਨਹੀਂ ਲੱਗਦੀ ਤੈਨੂੰ ਇੱਦਾਂ। ਬਟ ਸੀਰੀਅਸਲੀ ਮੈਨੂੰ ਸੱਚੀ ਕੌੜੀ ਨਹੀਂ ਲੱਗਦੀ ਤੇ ਮੈਨੂੰ ਬਹੁਤ ਟੇਸਟੀ ਲੱਗਦੀ ਹੈ ਬਲੈਕ ਕੌਫੀ। ਐਂਡ ਆਲਰੇਡੀ ਜਿਹੜੀ ਹੁੰਦੀ ਆ ਨਾ ਉਹ ਹੈਲਦੀ ਹੁੰਦੀ ਆ ਕੌਫੀ। ਸੋ ਮੈਂ ਕਿੰਨਾ ਬੋਲੀ ਜਾਂਦੀ ਆ ਅੱਜ, ਪਤਾ ਨਹੀਂ ਮੈਂ ਇੰਨਾ ਕਿਉਂ ਬੋਲੀ ਜਾਂਦੀ ਆ। ਸੋ ਹਨਾ, ਤੇ ਕੌਫੀ ਵਗੈਰਾ ਪੀ ਕੇ ਜਿਹੜਾ ਦਿਨ ਦੀ ਜਿਹੜੀ ਸ਼ੁਰੂਆਤ ਆ ਨਾ ਉਹ ਆਪਾਂ ਕਰੀਦੀ ਆ। ਤੇ ਇੱਕ ਮੈਨੂੰ ਹੋਰ ਵੀ ਆਦਤ ਹੈ ਕੌਫੀ ਤੋਂ ਬਾਅਦ ਵੀ, ਮਤਲਬ ਮੈਂ ਘਰੋਂ ਨਿਕਲਦੀ ਹਾਂ, ਕਾਰ ਸਟਾਰਟ ਕਰਦੀ ਹਾਂ, ਮਤਲਬ ਸੁਬਾਹ ਠੰਡ ਹੁੰਦੀ ਆ ਨਾ, ਤੇ ਆਲਰੇਡੀ ਕਾਰ ਮੈਨੂੰ ਲੱਗਦਾ 10, 15, 15-20 ਮਿੰਟ ਪਹਿਲਾਂ ਸਟਾਰਟ ਕਰ ਦਿੰਦੀ ਹਾਂ ਮੈਂ। ਮੈਂ ਪਹਿਲਾਂ ਹੀ ਸਟਾਰਟ ਕਰ ਆਉਣੀ ਆ, ਬਾਅਦ ਚ ਆ ਕੇ ਤੇ ਰੈਡੀ ਹੋਈ ਜਾਂਦੀ ਹਾਂ, ਕੌਫੀ ਵਗੈਰਾ ਪੀਣੀ ਆ। ਸੋ ਜਦੋਂ ਮੈਂ ਜਾਣਾ ਹੁੰਦਾ ਨਾ, ਕਈ ਵਾਰ ਨਾ ਮੈਂ ਇੱਦਾਂ ਕਰਦੀ ਹਾਂ ਕਿ ਮੈਂ ਸ਼ੂ ਪਾ ਲਏ ਹੁੰਦੇ ਆ ਤੇ ਮੈਂ ਨਿਕਲ ਗਈ ਹੁੰਦੀ ਹਾਂ, ਮਤਲਬ ਡੋਰ ਤੋਂ ਬਾਹਰ ਜਾਂਦੀ ਹੁੰਦੀ ਹਾਂ ਨਾ, ਤੇ ਫਿਰ ਮੈਨੂੰ ਯਾਦ ਆਉਂਦਾ ਕਿ ਮੈंने ਨਾ ਮੱਥਾ ਨਹੀਂ ਟੇਕਿਆ। ਨੋ ਡਾਊਟ ਜਿਹੜਾ ਵਾਹਿਗੁਰੂ ਆ ਹਮੇਸ਼ਾ ਆਪਣੇ ਦਿਲਾਂ 'ਚ ਹੁੰਦਾ, ਪਰ ਜਿਹੜਾ ਹਨਾ ਮਤਲਬ ਆਪਣਾ ਹੁੰਦਾ ਇੱਦਾਂ ਕਿ ਮਤਲਬ ਮੈਨੂੰ ਹੁੰਦਾ ਕਿ ਜਦੋਂ ਮੈਂ ਨਾ ਸੁਬਾਹ ਆਪਣਾ ਦਿਨ ਦੀ ਸ਼ੁਰੂਆਤ ਕਰਦੀ ਹਾਂ, ਮੈਂ ਹਮੇਸ਼ਾ ਬਾਬਾ ਜੀ ਦੀ ਫੋਟੋ ਦੇ ਅੱਗੇ ਮੱਥਾ ਟੇਕ ਕੇ ਫਿਰ ਕੰਮ ਤੇ ਜਾਂਦੀ ਹਾਂ। ਇਹ ਮੇਰਾ ਸਕੈਜੂਅਲ ਆ, ਜਿੱਦਾਂ ਕਿ ਮੈਨੂੰ ਆਦਤ, ਜਿੱਦਾਂ ਕਹਿੰਦੇ ਕੋਈ ਆਦਤ ਆਪਾਂ ਨਹੀਂ ਛੱਡ ਸਕਦੇ, ਪਰ ਜੇ ਮੈਂ ਕਦੇ ਇੱਦਾਂ ਨਾ ਕਰਾਂ ਨਾ, ਮਤਲਬ ਮੈਨੂੰ ਕਹਿੰਦੇ ਗਲਤ ਜਿਹੀਆਂ ਵਾਈਬਸ ਆਈ ਜਾਂਦੀਆਂ ਰਹਿੰਦੀਆਂ ਕਿ ਨਹੀਂ, ਮੇਰੇ ਨਾਲ ਕੁਝ ਗਲਤ ਹੋ ਜਾਏਗਾ, ਮੈਂ ਇਦਾਂ ਕੀਤਾ ਨਹੀਂ ਅੱਜ। ਮੈਂ ਇੱਕ ਇੱਕ ਦੋ ਵਾਰੀ ਤੇ ਇਦਾਂ ਹੋਇਆ ਜਿੱਦਾਂ ਕਿ ਮੈਂ ਕਾਰ 'ਚ ਬੈਠੀ ਹਾਂ ਤੇ ਕਾਰ 'ਚੋਂ ਉੱਠ ਕੇ ਨਾ ਮੈਂ ਵਾਪਸ ਆਈ ਹਾਂ ਮੱਥਾ ਟੇਕਣ ਵਾਸਤੇ ਕਿ ਮੈਂ ਮੱਥਾ ਟੇਕਿਆ, ਫਿਰ ਮੈਂ ਵਾਪਸ ਜਾਵਾਂ, ਤੇ ਉਹਦੇ ਚੱਕਰ 'ਚ ਮੈਂ ਲੇਟ ਵੀ ਹੋ ਜਾਂਦੀ ਹਾਂ ਸਮ ਟਾਈਮਸ। ਤੇ ਪਰ ਨਾ ਜਿੱਦਾਂ ਬੰਦੇ ਨੂੰ ਨਾ ਸੈਟਿਸਫੈਕਸ਼ਨ ਮਿਲ ਜਾਂਦੀ ਹੈ ਕਿ ਹਾਂ, ਤੁਸੀਂ ਆਹ ਕੀਤਾ ਹਨਾ। ਸੋ ਮੈਨੂੰ ਵੀ ਸੈਟਿਸਫੈਕਸ਼ਨ ਮਿਲਦੀ ਆ। ਤੇ ਵਾਹਿਗੁਰੂ ਦਾ ਨਾਮ, ਮੈਂ ਤੁਹਾਨੂੰ ਅੱਗੇ ਵੀ ਕਿਹਾ ਹਨਾ ਕਿ ਜਦੋਂ ਆਪਾਂ ਵਾਹਿਗੁਰੂ ਦਾ ਨਾਮ ਲੈ ਲੈਂਦੇ ਆ ਨਾ, ਤੇ ਉਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਬਹਿ ਕੇ ਅੱਧਾ ਅੱਧਾ ਘੰਟਾ ਪਾਠ ਹੀ ਕਰਨਾ। ਵਾਹਿਗੁਰੂ ਹਮੇਸ਼ਾ ਆਪਣੇ ਦਿਲਾਂ 'ਚ ਹੁੰਦਾ। ਅੱਗੇ ਮੈਂ ਸੋਚਦੀ ਹੁੰਦੀ ਸੀ ਕਿ ਤੁਸੀਂ ਨਹਾ ਕੇ ਹੀ ਪਾਠ ਕਰ ਸਕਦੇ ਹੋ ਹਨਾ, ਤੇ ਜਾਂ ਤੁਸੀਂ ਬੈਠ ਕੇ ਹੀ ਪਾਠ ਕਰ ਸਕਦੇ ਹੋ, ਪਰ ਨਹੀਂ। ਜਿੱਦਾਂ ਮੈਂ ਸਾਈਪਰਸ ਵੀ ਸੀਗੀ, ਮੈਨੂੰ ਜਿਹੜਾ ਚੌਪਈ ਸਾਹਿਬ ਦਾ ਪਾਠ ਹੈ, ਲਾਈਕ ਮੈਨੂੰ ਜਿੱਦਾਂ ਕੰਠ ਕੀਤਾ ਹੋਇਆ, ਸੋ ਮੈਨੂੰ ਆਉਂਦਾ ਗਾ ਨਾ, ਸੋ ਮੈਂ ਮੂੰਹ ਜ਼ਬਾਨੀ ਮੈਨੂੰ ਆਉਂਦਾ ਗਾ। ਸੋ ਮੈਂ ਜਦੋਂ ਤੁਰਦੀ ਫਿਰਦੀ ਹੋਵਾਂ ਨਾ, ਮੈਂ ਪਾਠ ਕਰਦੀ ਰਹਿੰਦੀ ਆ ਚੌਪਈ ਸਾਹਿਬ ਦਾ। ਤੇ ਪਰ ਜਪਜੀ ਸਾਹਿਬ ਦਾ ਪਾਠ ਨਾ ਕਈ ਕਈ ਵਾਰ ਇਦਾਂ ਹੁੰਦਾ ਕਿ ਮੈਥੋਂ ਕੋਈ ਗਲਤੀ ਨਾ ਹੋ ਜੇ, ਸੋ ਮੈਂ ਜਪਜੀ ਸਾਹਿਬ ਦਾ ਜਿਹੜਾ ਪਾਠ ਆ, ਉਹ ਮੈਂ ਬੈਠ ਕੇ ਹੀ ਕਰਨਾ ਪਸੰਦ ਕਰਦੀ ਆ। ਸੋ ਤੇ ਜਿਨ੍ਹਾਂ ਨੂੰ ਵੀ ਪਾਠ ਨਹੀਂ ਆਉਂਦਾ ਹਨਾ, ਤੇ ਉਹ ਜ਼ਰੂਰੀ ਨਹੀਂ ਹੈਗਾ, ਕੋਈ ਵਾਹਿਗੁਰੂ ਦਾ ਨਾਮ ਵੀ ਲੈ ਸਕਦੇ ਆ ਆਪਾਂ। ਤੇ ਇਹ ਕਹਿੰਦੇ ਇੱਕ ਨਾ ਡੇਲੀ ਸਕੈਜੂਅਲ 'ਚ ਜਿਹੜੀ ਆਪਣੇ ਇੱਕ ਇੱਕ ਚੀਜ਼ ਜਿਹੜਾ ਆਪਣਾ ਹੁੰਦਾ ਕਿ ਰੂਟੀਨ, ਆਪਣਾ ਡੇਲੀ ਰੂਟੀਨ ਦੇ ਵਿੱਚ ਇਹ ਹੋਣਾ ਚਾਹੀਦਾ। ਤੇ ਬਾਕੀ ਕਈ ਹੁੰਦੇ ਆ ਵੀ ਜੋ ਹਨਾ ਨਹੀਂ ਮੰਨਦੇ ਹੈਗੇ ਹਨਾ, ਸੋ ਆਪਾਂ ਉਹਨਾਂ ਨੂੰ ਵੀ ਕੁਝ ਨਹੀਂ ਕਵਾਂਗੇ। ਲਾਈਕ ਮੈਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੀ ਆ। ਮੈਂ ਜਿੱਦਾਂ ਸਾਈਪਰਸ ਸੀ, ਮੈਂ ਚਰਚ ਵੀ ਚਲੀ ਜਾਂਦੀ ਸੀ, ਲਾਈਕ ਗੋਰੇ ਸਾਡੀ ਮੈਡਮ ਜਿੱਥੇ ਮੈਂ ਕੰਮ ਕਰਦੀ ਸੀ, ਉਹਨਾਂ ਨਾਲ ਮੈਂ ਚਰਚ ਵੀ ਚਲ ਜਾਂਦੀ ਸੀ। ਤੇ ਮੇਰੀਆਂ ਫਰੈਂਡਸ ਨੇ, ਮੈਂ ਉਹਨਾਂ ਨਾਲ ਮੰਦਿਰ ਵੀ ਜਾ ਆਉਂਦੀ ਆ। ਗੁਰੂ ਘਰ ਤੇ ਆਪਾਂ ਜਾਂਦੇ ਹੀ ਜਾਂਦੇ ਆ, ਠੀਕ ਹੈ। ਤੇ ਮੈਂ ਮਸਜਿਦ ਨਹੀਂ ਗਈ ਹੈਗੀ ਕਦੇ, ਬਟ ਅਗਰ ਮਤਲਬ ਜਾਣਾ ਹੋਇਆ ਤੇ ਮੈਂ ਉੱਥੇ ਵੀ ਜਾ ਸਕਦੀ ਆ। ਸੋ।
ਹਾਂਜੀ, ਤੇ ਮੈਂ ਨਾ ਪਹਿਲਾਂ ਜਿਹੜਾ ਸੀਗਾ ਜਿਹੜੀ ਸਾਡੀ ਲੈਂਗੁਏਜ ਹੈ, ਲਾਈਕ ਮਲਵਈ, ਪਿਓਰ ਮਲਵਈ ਲੈਂਗੁਏਜ ਮੈਂ ਬੋਲਣ ਡਈ ਸੀ। ਹੁਣ ਮੈਂ ਫਿਰ ਨਾ ਮਾਝੇ ਵਾਲੀ ਬੋਲੀ ਬੋਲਣ ਲੱਗ ਜਾਂਦੀ ਹਾਂ ਸਮ ਟਾਈਮਸ। ਲਾਈਕ ਨਾ ਮੈਂ ਪਿਓਰ ਮਾਲਵੇ ਤੋਂ ਆ, ਸੋ ਮੈਨੂੰ ਜਿਹੜੀ ਆਦਤ ਹੈ ਬੋਲਣ ਦੀ, ਉਹ ਮਾਲਵੇ ਵਾਲੀ ਸਾਈਡ ਦੀ ਮਲਵਈ ਬੋਲਦੀ ਹੁੰਦੀ ਆ ਨਾ ਮੈਂ। ਤੇ ਪਰ ਜਿਹੜੀ ਮੇਰੀ ਲੈਂਗੁਏਜ ਆ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਕਿ ਹੈ ਨਾ, ਜਿਹੜੀ ਮੇਰੀ ਲੈਂਗੁਏਜ ਆ ਉਹ ਮਿਕਸ ਮੈਚ ਹੋ ਜਾਂਦੀ ਆ। ਮੇਰੇ ਨਾਲ ਜਿਹੜੇ ਸਾਰੇ ਕੰਮ ਕਰਦੇ ਨੇ ਨਾ, ਉਹ ਮਾਝੇ ਵਾਲੇ ਨੇ, ਲਾਈਕ ਫਰੋਮ ਅੰਮ੍ਰਿਤਸਰ, ਲਾਈਕ ਅੰਮ੍ਰਿਤਸਰ ਵਾਲੀ ਸਾਈਡ ਤੋਂ ਮਾਝੇ ਵਾਲੇ ਨੇ। ਸੋ ਉਹਨਾਂ ਦੇ ਕਰਕੇ ਨਾ ਮੇਰੀ ਜਿਹੜੀ ਲੈਂਗੁਏਜ ਆ ਮਿਕਸ ਹੋ ਗਈ ਆ, ਕਿਉਂਕਿ ਕਹਿੰਦੇ ਹੁੰਦੇ ਨਾ, ਇੱਕ ਜਿਹੜੀ ਕਹਾਵਤ ਹੈ, ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਬਦਲ ਹੀ ਲੈਂਦਾ, ਕੁਝ ਐਦਾਂ ਦੀ ਕਹਾਵਤ ਹੈ। ਸੋ ਉਹ ਸੇਮ ਹੀ ਮੇਰੇ ਨਾਲ ਹੋਇਆ। ਉਹ ਜਦੋਂ ਬੋਲਦੇ ਨੇ ਨਾ, ਲਾਈਕ ਮੈਨੂੰ ਉਹੀ ਸੇਮ ਜਿਹੜਾ ਟੱਚ ਆ, ਟੋਨ ਹੈ ਨਾ, ਮੇਰੀ ਲੈਂਗੁਏਜ ਦੇ ਵਿੱਚ ਆ ਜਾਂਦੀ ਆ। ਸੋ ਹਾਂਜੀ, ਤੇ ਮੇਰਾ ਜਿਹੜਾ ਹੁਣ ਮੈਂ ਪਹਿਲਾਂ ਟਾਈਮ ਸ਼ੀਟਸ ਸੀਗੀਆਂ ਮੇਰੀਆਂ ਥੋੜ੍ਹੀਆਂ, ਕੰਮ ਦਾ ਕੰਮ ਸੀ, ਮਤਲਬ ਕੰਮ ਦਾ ਥੋੜ੍ਹਾ ਜਿਹਾ ਕੰਮ ਸੀਗਾ, ਉਹ ਕਰ ਰਹੀ ਸੀ ਮੈਂ। ਸੋ ਉਹ ਹਜੇ ਮੇਰਾ ਥੋੜ੍ਹਾ ਪੈਂਡਿੰਗ ਪਿਆ ਤੇ ਉਹ ਮੈਂ ਕਰਕੇ ਫਿਰ ਮੈਂ ਨਾ ਆਹ ਬੁੱਕ ਲੈ ਕੇ ਆਈ ਸੀ। ਮਤਲਬ ਮੈਂ ਬਾਏ ਨਹੀਂ ਕੀਤੀ ਇਹ। The book is How to Win Friends and Influence People. ਸੋ ਇਹ ਬੁੱਕ ਹੈ ਜਿਹੜੀ, ਇਹ ਮੇਰੀ ਨਹੀਂ ਹੈ। ਮੈਂ ਜਿੱਥੇ ਗਈ ਸੀ, ਲਾਈਕ ਹਨਾ, ਸਸਕਾਟੂਨ ਗਈ ਸੀ ਮੈਂ ਆਪਣੇ ਫਰੈਂਡਸ ਕੋਲ, ਤੇ ਉਹ ਹਨੀ ਦੀ ਬੁੱਕ ਹੈ ਇਹ। ਮੈਂ ਰੀਡ ਕਰਦੀ ਪਈ ਸੀ, ਮੈਨੂੰ ਲੱਗਦਾ ਮੈਂ 10-12 ਪੇਜ ਰੀਡ ਕੀਤੇ ਹੋਣੇ ਆ, ਤੇ ਸੋਹਣੀ ਲੱਗੀ ਮੈਨੂੰ ਬੁੱਕ ਹਨਾ, ਕਿਉਂਕਿ ਮੈਂ ਨਾਰਮਲ ਪੰਜਾਬੀ ਬੁੱਕਸ ਰੀਡ ਕਰਦੀ ਆ। ਤੇ ਵੈਸੇ ਮੈਨੂੰ ਰੀਡਿੰਗ ਦਾ ਪਹਿਲਾਂ ਬਿਲਕੁਲ ਸ਼ੌਂਕ ਨਹੀਂ ਸੀਗਾ ਕਿ ਮੈਂ ਬੁੱਕਸ ਰੀਡ ਕਰਾਂ ਨਹੀਂ, ਪਰ ਨਾ ਜਦੋਂ ਆਪਾਂ ਕਿਸੇ ਚੀਜ਼ ਨਾਲ ਯੂਜ਼ਡ ਟੂ ਹੋ ਜਾਂਦੇ ਆ, ਆਪਾਂ ਨੂੰ ਵਧੀਆ ਲੱਗਣ ਲੱਗ ਜਾਂਦੀਆਂ ਚੀਜ਼ਾਂ ਨਾ ਉਹ ਕਰਨੀਆਂ। ਸੋ ਮੇਰਾ ਵੀ ਉਹੀ ਸੇਮ ਹੈ। ਮੈਂ ਪੰਜਾਬੀ ਬੁੱਕਸ ਰੀਡ ਕਰ ਰਹੀ ਸੀ, ਉੱਥੇ ਉਹਦੀ ਬੁੱਕ ਪਈ ਸੀ ਤੇ ਮੈਂਨੇ ਨਾ ਇੰਗਲਿਸ਼ ਬੁੱਕ ਵੇਖ ਕੇ ਵੇਖ ਲਿਆ ਕਿ ਜਿਹੜੀ ਇਹ ਬੁੱਕ ਹੈ ਪੱਕਾ ਇਹ ਹਨੀ ਦੀ ਹੋਣੀ ਆ। ਸੋ ਇਹ ਜਿਹੜੀ ਬੁੱਕ ਆ, ਉਹ ਕਹਿੰਦਾ ਮੈਂ ਰੀਡ ਨਹੀਂ ਕੀਤੀ ਤੇ ਮੈਂ ਰੀਡ ਕਰਦੀ ਪਈ ਸੀ। ਮੈਂ ਰੀਡ ਕਰ ਲਾਂਗੀ, ਅਗਰ ਮੈਂ ਵਾਪਸ ਗਈ ਉੱਥੇ ਸਮ ਟਾਈਮ, ਨਹੀਂ ਉਹ ਮਿਲਣ ਆ ਗਏ ਤੇ ਮੈਂ ਉਹਨੂੰ ਰਿਟਰਨ ਕਰ ਦਾਂਗੀ ਬਾਅਦ ਚ, ਜੇ ਉਹਨੇ ਰੀਡ ਕਰਨੀ ਹੋਈ। ਤੇ ਮੈਂ ਬੁੱਕ ਨਾ ਪੜ੍ਹਨ ਨੂੰ ਲੈ ਕੇ ਆਈ ਆ। ਸੋ ਮੈਨੂੰ ਸੋਹਣੀ ਲੱਗਦੀ ਪਈ ਹੈ ਬੁੱਕ, ਤੇ ਜਿਹਨੂੰ ਵੀ ਬੁੱਕਸ ਰੀਡ ਕਰਨ ਦਾ ਸ਼ੌਂਕ ਹੈ ਨਾ, ਤੇ ਤੁਸੀਂ ਇਹ ਬੁੱਕ ਰੀਡ ਕਰਕੇ ਵੇਖੋ, it's nice. ਵੈਸੇ ਤੁਸੀਂ ਜੇਕਰ ਪੰਜਾਬੀ ਦੇ ਸ਼ੌਂਕੀ ਹੋ ਨਾ, ਜੇ ਪੰਜਾਬੀ ਬੁੱਕਸ ਰੀਡ ਕਰਨ ਦੇ, ਸੋ ਜਿਹੜੀ ਮੈਂ ਤੁਹਾਨੂੰ ਹਨਾ ਰੂਹਾਂ ਦੂਰ ਨਹੀਂ ਹੁੰਦੀਆਂ, ਮਤਲਬ ਉਦਾਂ ਦੀ ਅਗਰ ਨੋਵਲਸ ਨਹੀਂ ਆ ਉਹ, ਲਾਈਕ ਸ਼ੇਰੋ ਸ਼ਾਇਰੀ ਆ ਉਹਦੇ ਵਿੱਚ ਹਨਾ, ਤੁਸੀਂ ਉਹ ਵੀ ਰੀਡ ਕਰ ਸਕਦੇ ਹੋ। ਅਗਰ ਤੁਸੀਂ ਮਤਲਬ ਵਧੀਆ ਮੈਨੂੰ ਜਿਹੜੇ ਰਿਵਿਊ ਮਿਲੇ, ਹਜੇ ਮੈਂ ਰਾਣੀ ਤੱਤ ਰੀਡ ਨਹੀਂ ਕੀਤੀ, ਮੇਰੇ ਕੋਲ ਪਈ ਆ, ਸੋ ਮੈਂ ਇਹ ਤੇ ਬਾਅਦ 'ਚ ਉਹ ਰੀਡ ਕਰੂੰਗੀ ਰਾਣੀ ਤੱਤ ਹਨਾ। ਰਾਣੀ ਤੱਤ, it's also good book. ਮੈਨੂੰ ਮਤਲਬ ਜਿਹੜੇ ਰਿਵਿਊ ਮਿਲੇ ਆ ਮੈਨੂੰ ਕਾਫੀ ਲੋਕਾਂ ਤੋਂ ਕਿ ਹਨਾ ਉਹ ਜਿਹੜੀ ਬੁੱਕ ਹੈ ਉਹ ਕਾਫੀ ਨਾਈਸ ਆ, ਤੂੰ ਰੀਡ ਕਰਕੇ ਵੇਖ। ਸੋ ਮੈਂ ਟਰਾਈ ਕਰੂੰਗੀ ਆਹ ਬੁੱਕ ਤੋਂ ਬਾਅਦ ਕਿ ਮੈਂ ਰਾਣੀ ਤੱਤ ਸਟਾਰਟ ਕਰਾਂ। ਮੇਰੇ ਕੋਲ ਬੁੱਕਸ ਲਾਈਕ 7 ਤੋਂ 8 ਬੁੱਕਸ ਨੇਗੀਆਂ। So I'm so confused sometimes. ਜਦੋਂ ਮੈਂ ਨਾ ਕਦੇ ਚੁੱਕ ਲੈਂਦੀ ਆ ਤਾਂ ਮੈਂ ਇੱਕ ਸਾਂਝ ਮੁਹੱਬਤਾਂ ਦੀ ਹੈ ਨਾ, ਉਹ ਵਾਲੀ ਬੁੱਕ ਰੀਡ ਕੀਤੀ ਸੀ, ਉਹਦੇ ਵਿੱਚ ਵੀ ਕੁਝ ਮੈਂ ਦੋ ਚਾਰ ਪੇਜ ਰੀਡ ਕੀਤੇ, ਉਹ ਵੀ ਸੋਹਣੀ ਲੱਗੀ, ਪਰ ਮੈਂ ਸਟਾਰਟਿੰਗ ਤੋਂ ਸਟਾਰਟ ਕਰਨੀ ਆ। ਸੋ ਮੈਂ ਜਦੋਂ ਇਹ ਫਿਨਿਸ਼ ਹੋ ਗਈ ਤੇ ਮੈਂ I hope ਕਿ ਮੈਂ ਉਹ ਬੁੱਕ ਸਟਾਰਟ ਕਰਾਂ। ਤੇ ਹਾਂਜੀ, ਹੁਣ ਨਾ ਰਾਤ ਬਹੁਤ ਹੋ ਗਈ ਆ ਤੇ ਮੈਂ ਆਪਣਾ ਥੋੜਾ ਕੰਮ ਹੈ ਜੋ ਫਿਨਿਸ਼ ਕਰ ਲਵਾਂ। ਆਫਟਰ that ਮੈਂ ਸੌਣਾ ਗਾ, ਕਿਉਂਕਿ ਸਵੇਰ ਫੇਰ ਸੇਮ ਸਕੇਜੂਲ, 8 ਵਜੇ ਮੈਂਨੇ ਕੰਮ ਤੇ ਪਹੁੰਚਣਾ ਗਾ। 8 ਵਜੇ, 8 ਵਜੇ ਨਹੀਂ ਕਹਿ ਸਕਦੇ ਆਪਾਂ, 7:50, ਲਾਈਕ 7:50 ਤੇ ਮੈਂਨੇ ਉੱਥੇ ਪਹੁੰਚਣਾ ਗਾ। ਤੇ ਮੈਂ ਬਹੁਤ ਹਾਰਡਲੀ ਉੱਥੇ ਪਹੁੰਚਦੀ ਆ ਕਿਉਂਕਿ ਨਾ ਉੱਠ ਮੈਂ ਜਾਂਦੀ ਆ, ਲਾਈਕ 7 ਤੋਂ ਪਹਿਲਾਂ ਉੱਠ ਜਾਂਦੀ ਆ ਨਾ ਮੈਂ, ਤੇ ਮੈਂ ਕੁਝ ਖਾਣਾ ਤੇ ਹੈ ਨਹੀਂ ਹੁੰਦਾ, ਕੁਝ ਬ੍ਰੇਕਫਾਸਟ ਮੈਂ ਕਰਕੇ ਨਹੀਂ ਜਾਂਦੀ, ਮੈਂ ਜਸਟ ਬਲੈਕ ਕਾਫੀ ਪੀ ਕੇ ਜਾਣੀ ਹੁੰਦੀ ਆ। ਸੋ ਮੈਨੂੰ ਇਦਾਂ ਹੁੰਦਾ ਕਿ ਮੈਂ ਲਾਈਕ ਅਗਰ ਮੈਂ 6:45 ਤੇ ਵੀ ਉੱਠਦੀ ਆ, 6:40, 50 ਤੇ ਉੱਠ ਜਾਂਦੀ ਆ ਮੈਂ। ਸੋ ਉੱਠ ਕੇ ਮੈਂ ਸਿਰਫ ਰੈਡੀ ਹੋਣਾ ਹੁੰਦਾ ਗਾ ਕੰਮ ਦੇ ਲਈ, ਤੇ ਬਾਕੀ ਬੈਗ ਵਗੈਰਾ ਤਾਂ ਆਲਮੋਸਟ ਰੈਡੀ ਹੁੰਦੇ ਆ ਨਾ, ਬੈਗ 'ਚ ਹੋਣਾ ਕੀ ਆ। ਸੋ ਉਹ ਕਰਕੇ ਤੇ ਫਿਰ ਮੈਂ ਨਾ ਉਹ ਕਰ ਲੈਂਦੀ ਹੁੰਨੀ ਆ, ਆਪਣਾ ਸਾਰਾ ਰੈਡੀ ਸ਼ੈਡੀ ਹੋ ਕੇ ਕੰਮ ਤੇ ਚਲ ਜਾਂਦੀ, ਤੇ ਗੱਡੀ ਮੈंने ਪਹਿਲਾਂ ਸਟਾਰਟ ਕਰ ਦੇਣੀ ਆ। ਸੋ ਹਾਂਜੀ, ਚਲੋ ਗੱਲਾਂ ਬਹੁਤ ਹੋ ਗਈਆਂ ਤੇ ਮੈਨੂੰ ਥੋੜਾ ਕੰਮ ਹੈ ਤੇ ਮੈਂ ਕਰ ਲਵਾਂ, ਤੇ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ 'ਚ। Thanks for watching my video and thanks for your support. ਮੇਰੇ ਮੈਨੂੰ ਲੱਗਦਾ 3000 ਪਲੱਸ ਸਬਸਕ੍ਰਾਈਬਰਸ ਹੋ ਗਏ ਨੇ, ਉਹਦੇ ਲਈ ਬਹੁਤ ਬਹੁਤ thanks ਤੁਹਾਡਾ। ਤੁਸੀਂ ਮੈਨੂੰ ਦਿਲੋਂ ਬਹੁਤ ਪਿਆਰ ਦੇ ਰਹੇ ਹੋ, thank you so much. Like ਪਤਾ ਮੈਂ ਕੋਈ ਵੀਡੀਓਜ਼ ਇੰਨੀਆਂ ਜ਼ਿਆਦਾ ਅਪਲੋਡ ਵੀ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਆਪਣੇ ਕੰਮ ਦੇ ਵਿੱਚ ਬਿਜ਼ੀ ਹੁੰਦੀ ਹਾਂ, ਮੇਰਾ ਸਕੇਜੂਲ ਥੋੜਾ ਬਿਜ਼ੀ ਰਹਿੰਦਾ ਗਾ ਕੰਮ 'ਚ। ਤੇ ਪਰ ਫਿਰ ਵੀ ਜਦੋਂ ਮੈਂ ਵੀਡੀਓਜ਼ ਪਾਉਂਦੀ ਹਾਂ, ਤੁਸੀਂ ਸਾਰੇ ਉਹਨੂੰ ਵੇਖਦੇ ਹੋ। So thank you so much for your love and support, guys. See you in next video. Bye bye.